Canada ਵਿੱਚ ਲਿਬਰਲ ਪਾਰਟੀ ਮਾਰਕ ਕਾਰਨੀ ਦੀ ਅਗਵਾਈ ਹੇਠ ਤੀਸਰੀ ਵਾਰ ਮੁੜ ਸਰਕਾਰ ਬਣਾਏਗੀ। ਇਹ ਵੱਡੀ ਖਬਰ ਹੈ, ਪਰ ਇਸ ਤੋਂ ਵੀ ਵੱਡੀ ਖਬਰ ਇਹ ਹੈ ਵੀ ਇਸ ਵਾਰ Canada ਚੋਣਾਂ ਵਿੱਚ ਪੈਂਹਠ ਪੰਜਾਬੀ ਖੜ੍ਹੇ ਸੀ ਔਰ ਉਹਨਾਂ ਵਿੱਚੋਂ ਰਿਕਾਰਡ ਬਾਈ ਪੰਜਾਬੀ ਜਿਹੜੇ ਨੇ ਉਹ ਜੇਤੂ ਰਹੇ ਨੇ। ਭਾਵ ਹੁਣ Canada ਦੀ ਪਾਰਲੀਮੈਂਟ ਵਿੱਚ ਬਾਈ ਪੰਜਾਬੀ ਬਤੌਰ ਸੰਸਦ ਮੈਂਬਰ ਜਿਹੜੇ ਵਿਚਰਨਗੇ, ਸਰਗਰਮ ਹੋਣਗੇ ਔਰ ਪੂਰੀ ਸੰਭਾਵਨਾ ਇਹਨਾਂ ਬਾਈਆਂ ਵਿੱਚੋਂ ਕੁਝ ਮੰਤਰੀ ਵੀ ਬਣਨਗੇ। ਇਹ ਪੰਜਾਬੀਆਂ ਲਈ ਬਹੁਤ ਵੱਡੀ ਖੁਸ਼ੀ ਦੀ, ਮਾਣ ਦੀ, ਸਤਿਕਾਰ ਦੀ ਖਬਰ ਹੈ, ਕਿਉਂਕਿ Canada ਤੋਂ ਕਈ ਮਾੜੀਆਂ ਚੰਗੀਆਂ ਖਬਰਾਂ ਵੀ ਆਉਂਦੀਆਂ ਰਹਿੰਦੀਆਂ ਨੇ, ਨਿਰਾਸ਼ਤਾ ਮਿਲਦੀ ਹੈ, ਪਰ ਰਿਕਾਰਡ ਬਾਈ ਪੰਜਾਬੀਆਂ ਵੱਲੋਂ ਸੰਸਦ ਮੈਂਬਰ ਬਣ ਕੇ ਤੇ Canada ਦੀ ਪਾਰਲੀਮੈਂਟ 'ਚ ਪਹੁੰਚਣਾ, ਇਹ ਲੱਗਦਾ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ। Canada ਦੀ ਕੁੱਲ ਆਬਾਦੀ ਚਾਰ ਕਰੋੜ ਹੈ ਤੇ ਵੋਟਰ ਦੋ ਕਰੋੜ ਬਿਆਸੀ ਲੱਖ ਸਨ। ਔਰ ਇੱਕ ਫਿਗਰ ਹੈ ਸਾਡੇ ਕੋਲ ਵੀ ਸੱਤ ਲੱਖ ਬਹੱਤਰ ਹਜ਼ਾਰ ਦੇ ਕਰੀਬ Canada 'ਚ ਸਿੱਖ ਹੀ ਵੱਸਦੇ ਨੇ, ਇਕੱਲੇ ਸਿੱਖ। ਔਰ ਇਸ ਵਾਰ ਪੈਂਹਠ ਪੰਜਾਬੀ ਮੈਦਾਨ 'ਚ ਨਿੱਤਰੇ ਸੀ, ਉਹਨਾਂ ਵਿੱਚੋਂ ਬਾਈ ਜੇਤੂ ਰਹੇ ਨੇ। ਵੱਡੀ ਗਿਣਤੀ ਵਿੱਚ ਪੈਂਹਠ ਪੰਜਾਬੀਆਂ ਵਿੱਚੋਂ ਦਸਤਾਰਧਾਰੀ ਸਿੱਖ ਸ਼ਾਮਲ ਸੀ। ਕੁੱਲ Canada ਦੀਆਂ ਤਿੰਨ ਸੌ ਤਰਤਾਲੀ ਸੀਟਾਂ ਨੇ ਔਰ ਜਿੱਤਣ ਲਈ ਬਹੁਮਤ ਲਈ ਇੱਕ ਸੌ ਬਹੱਤਰ ਐਮਪੀ ਚਾਹੀਦੇ ਨੇ। ਲਿਬਰਲ ਪਾਰਟੀ ਨੂੰ ਇਹਨਾਂ ਚੋਣਾਂ ਵਿੱਚ ਇੱਕ ਸੌ ਅਠਾਹਠ ਸੀਟਾਂ ਮਿਲੀਆਂ। ਕੰਜ਼ਰਵੇਟਿਵ ਪਾਰਟੀ ਨੂੰ, ਜਿਹਦੇ ਬਾਰੇ ਕਿਹਾ ਜਾਂਦਾ ਸੀ ਵੀ ਇਹ ਤੇ ਐਤਕੀ ਜਿੱਤੀ ਪਈ ਹੈ, ਉਹਨੂੰ ਇੱਕ ਸੌ ਚੁਤਾਲੀ ਸੀਟਾਂ ਮਿਲੀਆਂ ਤੇ ਬਲਾਕ ਕਿਊਬਕ ਨੂੰ ਤੇਈ ਸੀਟਾਂ ਮਿਲੀਆਂ ਤੇ ਐਨਡੀਪੀ ਜਿਹੜੀ ਜਗਮੀਤ ਸਿੰਘ ਵਾਲੀ ਹੈ ਉਹਨੂੰ ਮਹਿਜ ਸੱਤ ਸੀਟਾਂ ਮਿਲੀਆਂ ਔਰ ਬੁਰੀ ਹਾਰ ਹੋਈ ਹੈ ਐਨਡੀਪੀ ਦੀ, ਔਰ ਅਦਰ ਨੂੰ ਇੱਕ ਸੀਟ ਮਿਲੀ ਹੈ। ਇੱਥੇ ਜਿੱਥੇ ਇਹ ਗੱਲ ਕਹੀ ਗਈ ਵੀ ਪੈਂਹਠ ਪੰਜਾਬੀ ਜਿਹੜੇ ਖੜ੍ਹੇ ਸੀ ਉਹਨਾਂ ਵਿੱਚੋਂ ਬਾਈ ਜਿੱਤੇ ਨੇ, ਉੱਥੇ ਇੱਕ ਵੱਡੀ ਖਬਰ ਇਹ ਵੀ ਹੈ ਵੀ ਪਿੰਡ ਠੀਕਰੀ ਵਾਲਾ ਦੇ ਜਗਮੀਤ ਸਿੰਘ ਜਿਹੜੇ ਐਨਡੀਪੀ ਦੇ ਚੀਫ ਸਨ, ਮੁਖੀ ਸਨ ਔਰ Canada ਪਾਰਲੀਮੈਂਟ ਦਾ ਵੱਡਾ ਚਿਹਰਾ ਸਨ, ਉਹ ਇਸ ਵਾਰ ਚੋਣ ਹਾਰ ਗਏ ਨੇ। ਚੋਣ ਹਾਰੇ ਹੀ ਨੇ, ਕੇਵਲ ਹਾਰੇ ਹੀ ਨਹੀਂ, ਚੋਣ ਬੁਰੀ ਤਰ੍ਹਾਂ ਹਾਰ ਗਏ ਨੇ। ਜਗਮੀਤ ਸਿੰਘ ਨੂੰ ਬਰਨਬੀ ਕੇਂਦਰ ਚੋਂ ਕੇਵਲ ਅਠਾਰਾਂ ਫੀਸਦ ਵੋਟਾਂ ਮਿਲੀਆਂ ਨੇ ਔਰ ਉਹ ਤੀਸਰੇ ਸਥਾਨ ਤੇ ਰਹੇ ਨੇ। ਬੜੀ ਬੁਰੀ ਹਾਲ ਹੈ, ਜਿਹਨੂੰ ਇਸ ਹਾਰ ਨੂੰ ਦੇਖ ਕੇ ਜਗ ਜਗਮੀਤ ਸਿੰਘ ਨੇ ਤੁਰੰਤ ਪਾਰਟੀ ਦੀ ਅਗਵਾਈ ਜਿਹੜੀ ਕੀਤੀ ਜਾ ਰਹੀ ਸੀ ਉਸ ਤੋਂ ਅਸਤੀਫਾ ਵੀ ਦੇ ਦਿੱਤਾ। ਔਰ ਜਿਹੜੇ ਜਿੱਤੇ ਨੇ ਬਾਈ ਪੰਜਾਬੀ, ਉਹਨਾਂ ਦਾ ਜ਼ਿਕਰ ਕਰਨਾ ਵੀ ਜ਼ਰੂਰੀ ਹੈ। ਉਹਨਾਂ ਵਿੱਚੋਂ ਕੈਲਗਰੀ ਪੂਰਬ ਤੋਂ ਜਸਰਾਜ ਹੱਲਨ ਜਿੱਤੇ ਨੇ, ਕੈਲਗਰੀ ਸਕਾਈ ਵਿਊ ਤੋਂ ਅਮਨਪ੍ਰੀਤ ਗਿੱਲ ਜਿੱਤੇ ਨੇ, ਇਸੇ ਤਰ੍ਹਾਂ ਐਡਮਿੰਟਨ ਗੇਟਵੇ ਤੋਂ ਟਿਮ ਉੱਪਲ ਜਿੱਤੇ ਨੇ ਔਰ ਕੈਲਗਰੀ ਨਾਈਟ ਤੋਂ ਦਲਵਿੰਦਰ ਗਿੱਲ ਜਿੱਤੇ ਨੇ ਔਰ ਐਡਮਿੰਟਨ ਦੱਖਣ ਪੂਰਬ ਤੋਂ ਜਗਸ਼ਰਨ ਸਿੰਘ ਮਾਹਲ ਨੇ ਜਿੱਤ ਹਾਸਲ ਕੀਤੀ ਹੈ। ਐਬਸਫੋਰਡ ਲੈਂਗਲੀ ਤੋਂ ਸੁਖਮਨ ਗਿੱਲ ਨੇ ਜਿੱਤ ਹਾਸਲ ਕੀਤੀ ਹੈ ਔਰ ਸਰੀ ਕੇਂਦਰੀ ਤੋਂ ਰਣਦੀਪ ਸਰਾਏ ਮੁੜ ਜਿੱਤੇ ਨੇ, ਪਹਿਲੋਂ ਵੀ ਉਹ ਐਮਪੀ ਸਨ। ਇਸੇ ਤਰ੍ਹਾਂ ਸਰੀ ਨਿਊਟਨ ਤੋਂ ਸੁਖ ਧਾਲੀਵਾਲ ਫਿਰ ਬਾਜੀ ਮਾਰ ਗਏ ਨੇ ਤੇ ਇਸ ਤੋਂ ਬਾਅਦ ਬਰੈਂਪਟਨ ਕੈਲੇਡਨ ਤੋਂ ਰੂਬੀ ਸਹੋਤਾ, ਬਰੈਂਪਟਨ ਦੱਖਣੀ ਤੋਂ ਸੋਨੀਆ ਸਿੱਧੂ ਤੇ ਇਸੇ ਤਰ੍ਹਾਂ ਬਰੈਂਪਟਨ ਪੱਛਮੀ ਤੋਂ ਅਮਰਜੀਤ ਸਿੰਘ ਗਿੱਲ ਨੇ ਜਿੱਤ ਹਾਸਲ ਕੀਤੀ ਹੈ। ਬਰੈਂਪਟਨ ਕੇਂਦਰੀ ਤੋਂ ਅਮਨਦੀਪ ਸੋਢੀ ਤੇ ਓਕਵਿਲ ਤੋਂ ਅਨੀਤਾ ਆਨੰਦ, ਇਸੇ ਤਰ੍ਹਾਂ ਇਸੇ ਤਰ੍ਹਾਂ ਓਕਵਿਲ ਤੋਂ ਅਨੀਤਾ ਆਨੰਦ ਤੇ ਇਸ ਤੋਂ ਇਲਾਵਾ ਅੰਜੂ ਢਿੱਲੋਂ, ਇਕਵਿੰਦਰ ਗਹੀਰ, ਪਰਮ ਗਿੱਲ ਤੇ ਬਰਦੀਸ਼ ਚੱਗਰ ਵੀ ਜਿਹੜੇ ਜੇਤੂ ਰਹੇ ਨੇ। ਵਰਣਨਯੋਗ ਗੱਲ ਇਹ ਹੈ ਵੀ ਬ੍ਰਿਟਿਸ਼ ਕੋਲੰਬੀਆ ਜਿਹੜਾ ਸੂਬਾ ਕੈਨੇਡਾ ਦਾ, ਜਿੱਥੇ ਸਰੀ ਸ਼ਹਿਰ ਵੀ ਜਿਹਦੇ 'ਚ ਪੈਂਦਾ ਔਰ ਜਿਹਨੂੰ ਮਿੰਨੀ ਪੰਜਾਬ ਕਿਹਾ ਜਾਂਦਾ, ਬ੍ਰਿਟਿਸ਼ ਕੋਲੰਬੀਆ ਸੂਬੇ 'ਚ ਪੰਜ ਪੰਜਾਬੀ ਜਿਹੜੇ ਨੇ ਉਹ ਸੰਸਦ ਮੈਂਬਰ ਬਣੇ ਨੇ। ਕੈਲਗਰੀ 'ਚ ਤੋਂ ਤਿੰਨ ਪੰਜਾਬੀ ਜਿਹੜੇ ਨੇ ਉਹ ਜੇਤੂ ਰਹੇ ਨੇ ਔਰ ਇਸੇ ਤਰ੍ਹਾਂ ਐਡਮਿੰਟਨ ਤੋਂ ਦੋ ਪੰਜਾਬੀ ਜਿਹੜੇ ਨੇ ਉਹ ਜੇਤੂ ਰਹੇ ਨੇ। ਔਰ ਇਹ ਕੈਨੇਡਾ 'ਚ ਇਕੱਲੀਆਂ ਖੁਸ਼ੀਆਂ ਨਹੀਂ ਜਿਹੜੀਆਂ ਚੱਲ ਰਹੀਆਂ, ਕਹਿ ਲਈਏ ਆਪਾਂ ਉੱਥੇ ਜਸ਼ਨ ਨਹੀਂ ਮਨਾਏ ਜਾ ਰਹੇ। ਜਿਹੜੇ ਪੰਜਾਬੀ ਜਿੱਤੇ ਨੇ ਉਹਨਾਂ ਦੇ ਪਿੰਡਾਂ 'ਚ ਵੀ ਗਿੱਧੇ ਤੇ ਭੰਗੜੇ ਪੈ ਰਹੇ ਨੇ। ਜਿਵੇਂ ਜੇਤੂ ਰਹੇ ਰਣਦੀਪ ਸਰਾਏ ਦੇ ਪਿੰਡ ਸਰਾਏ ਖਾਸ ਜਿਹੜਾ ਜਲੰਧਰ 'ਚ ਪੈਂਦਾ, ਉੱਥੇ ਵੀਡੀਓ ਬੜੀ ਵਾਇਰਲ ਹੋ ਰਹੀ ਹੈ। ਉੱਥੋਂ ਦੀਆਂ ਜਿਹੜੀਆਂ ਮਹਿਲਾਵਾਂ ਨੇ ਉਹ ਗਿੱਧਾ ਪਾ ਕੇ ਜਿੱਤ ਦੀ ਖੁਸ਼ੀ ਮਨਾ ਰਹੀਆਂ ਨੇ। ਇਸੇ ਤਰ੍ਹਾਂ ਮਲਸੀਆਂ ਦੇ ਮਨਿੰਦਰ ਸਿੱਧੂ ਤੀਸਰੀ ਵਾਰ ਬਰੈਂਪਟਨ ਪੂਰਬੀ ਤੋਂ ਜਿੱਤੇ ਨੇ ਔਰ ਬੁੱਕਣਵਾਲਾ ਦਾ ਸੁਖਮਨ ਗਿੱਲ ਐਬਸਫੋਰਡ ਲੈਂਗਲੀ ਤੋਂ ਜਿਹੜਾ ਜੇਤੂ ਰਿਹਾ। ਔਰ ਇਸ ਜਿੱਤ ਦੀ ਖੁਸ਼ੀ ਜਿਹੜੀ ਹੈ ਖਾਸ ਕਰਕੇ ਪੰਜਾਬ ਵਿੱਚ ਵੀ ਕਈ ਪਿੰਡਾਂ ਸ਼ਹਿਰਾਂ ਵਿੱਚ ਦੇਖੀ ਜਾ ਸਕਦੀ ਹੈ। ਇਸੇ ਤਰ੍ਹਾਂ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਦੇ ਇੱਕ ਮੀਟਿੰਗ ਕੀਤੀ, ਉਹਦੇ ਵਿੱਚ ਇਸ ਦੇ ਜਿਹੜੇ ਅਗਵਾਈ ਕਰਨ ਵਾਲੇ ਲੀਡਰ ਨੇ ਸ਼ਾਮ ਸਿੰਘ, ਖੁਸ਼ਹਾਲ ਸਿੰਘ, ਜਸਪਾਲ ਸਿੱਧੂ, ਗੁਰਪ੍ਰੀਤ ਸਿੰਘ, ਰਾਜਵਿੰਦਰ ਰਾਹੀ ਤੇ ਸੁਰਿੰਦਰ ਸਿੰਘ ਕਿਸ਼ਨਪੁਰਾ, ਉਹਨਾਂ ਨੇ ਲਿਬਰਲ ਦੀ ਲਗਾਤਾਰ ਤੀਸਰੀ ਜਿੱਤ ਤੇ ਤਸੱਲੀ ਵੀ ਪ੍ਰਗਟ ਕੀਤੀ ਹੈ, ਖੁਸ਼ੀ ਵੀ ਜ਼ਾਹਰ ਕੀਤੀ ਹੈ ਔਰ ਮੁਬਾਰਕਾਂ ਵੀ ਦਿੱਤੀਆਂ ਨੇ।